ਅੱਜਕੱਲ੍ਹ ਆਨਲਾਈਨ ਧੋਖਾਧੜੀ ਦੇ ਮਾਮਲੇ ਵੱਧ ਗਏ ਹਨ, ਜਿਸ ਨੂੰ ਸਾਈਬਰ ਕ੍ਰਾਈਮ ਕਿਹਾ ਜਾਂਦਾ ਹੈ ਅਤੇ ਸਰਕਾਰ ਵੱਲੋਂ ਲੋਕਾਂ ਨੂੰ ਜਾਗਰੂਕ ਕਰਨ ਲਈ ਫੋਨ ਕਾਲ ਕਰਨ ਸਮੇਂ ਵੀ ਸੰਦੇਸ਼ ਦਿੱਤਾ ਜਾਂਦਾ ਹੈ ਅਤੇ ਜੇਕਰ ਕਿਸੇ ਨਾਲ ਇਸ ਤਰ੍ਹਾਂ ਦੀ ਧੋਖਾਧੜੀ ਹੁੰਦੀ ਹੈ ਤਾਂ ਤੁਰੰਤ ਸਾਈਬਰ ਕ੍ਰਾਈਮ ਨੂੰ ਸ਼ਿਕਾਇਤ ਦਰਜ ਕਰਵਾਈ ਜਾਵੇ। ਤਾਜ਼ਾ ਮਾਮਲਾ ਜਗਦੰਬਾ ਕਲੋਨੀ ਮਜੀਠਾ ਰੋਡ ਦਾ ਹੈ, ਜਿੱਥੇ ਇੱਕ ਪਰਿਵਾਰ ਨਾਲ ਇਸ ਸਾਈਬਰ ਕ੍ਰਾਈਮ ਹੋਣ ਤੋਂ ਬਚਾਅ ਹੋ ਗਿਆ। ਜਗਦੰਬੇ ਕਲੋਨੀ ਵਾਸੀ ਰੇਖਾ ਦੇ ਪਤੀ ਰਮੇਸ਼ ਕੁਮਾਰ ਨੂੰ ਧੋਖਾਧੜੀ ਫੋਨ ਕਾਲ ਆਈ, ਜਿਸ ਵਿੱਚ ਉਹਨਾਂ ਦੇ ਬੇਟੇ ਨੂੰ ਲੈ ਕੇ ਮਨਘੜਤ ਕਹਾਣੀ ਬਣਾਈ ਗਈ ਅਤੇ ਆਖਿਆ ਕਿ ਉਹਨਾਂ ਦਾ ਬੇਟਾ ਜੇਲ੍ਹ ਵਿੱਚ ਹੈ, ਜੇਕਰ ਉਸ ਨੂੰ ਬਚਾਉਣਾ ਚਾਹੁੰਦੇ ਹੋ ਤਾਂ 30,000 ਰੁਪਏ ਦਿੱਤੇ ਜਾਣ। ਮਹਿਲਾ ਆਪਣੇ ਜਾਣਕਾਰ ਕੋਲ ਮਦਦ ਲਈ ਗਈ, ਜਿਨ੍ਹਾਂ ਨੇ ਦੱਸਿਆ ਕਿ ਇਹ ਕਾਲ ਧੋਖਾਧੜੀ ਕਰਨ ਵਾਲਿਆਂ ਦੀ ਹੈ। ਜਦ ਬੈਕ ਕਾਲ ਕੀਤੀ ਤਾਂ ਫੋਨ ਸਵਿਚ ਆਫ ਕਰ ਦਿੱਤਾ ਗਿਆ।
ਗੱਲ ਹੋਈ ਭਾਜੀ, ਸਾਨੂੰ ਫੋਨ ਆਇਆ ਦਾ ਸੀਗਾ ਤੇ ਫੋਨ ਆਇਆ, ਇਸ ਨੰਬਰ ਤੇ ਫੋਨ ਆਇਆ ਸਾਨੂੰ ਵੀ ਤੁਹਾਡਾ ਇੱਦਾਂ ਇੱਦਾਂ ਬੇਟਾ ਫੜਿਆ ਗਿਆ ਦਾ ਤੇ ਤੁਸੀਂ ਸਾਨੂੰ ਇੰਨੇ ਪੈਸੇ ਪਾਓ ਤੇ ਤੁਹਾਡੇ ਬੇਟਾ ਹੈਗਾ ਵਾ ਇੱਥੇ ਮਜੀਠਾ ਰੋਡ ਬਾਈਪਾਸ ਥਾਣੇ ਵਿੱਚ ਤੇ ਉੱਥੇ ਪ੍ਰੈਸ ਰਿਪੋਰਟਰ ਵੀ ਆਏ ਦੇ ਆ ਤੇ ਉਹ ਸਾਨੂੰ ਕਾਹਲੀ ਪਾਉਂਦੇ ਪਏ, ਤੁਸੀਂ ਫਟਾਫਟ ਸਾਨੂੰ ਪੈਸੇ ਪਾਓ ਤੇ ਅਸੀਂ ਤੁਹਾਡਾ ਬੇਟਾ ਸੁਣਨਾ। ਕਿਹਾ ਵੀ ਇਹਨੇ ਕਿਸੇ ਨੂੰ ਨਾ ਪਿੱਛੇ ਪਾਇਆ ਵਾ ਤੇ ਉਹਦੇ ਕੋਲ ਪਿਸਤੌਲਾਂ ਬਰਾਮਦ ਹੋਈਆਂ ਵਾ। 30,000 ਰੁਪਇਆ ਅਸੀਂ ਦਿੱਤਾ ਨਹੀਂ, ਅਸੀਂ ਤੇ ਇੱਥੇ ਆ ਗਏ, ਸਾਡੇ ਕੋਲ ਇੰਨੇ ਪੈਸੇ ਨਹੀਂ ਹੈਗੇ ਸੀ, ਅਸੀਂ ਕੀ ਕਰਨੇ ਆ? ਤੇ ਅਸੀਂ ਫਿਰ ਸੁਨਿਆਰੇ ਕੋਲੋਂ ਆਏ, ਡਰਦੇ ਵੀ ਸਾਡਾ ਬੇਟਾ ਇੱਦਾਂ ਕੀਤਾ ਸੱਚੀ ਫੜਿਆ ਆ। ਅਸੀਂ ਆਪਣੀ ਚੀਜ਼ ਲੈ ਕੇ ਆ ਗਏ ਵੀ ਚਲੋ ਚੀਜ਼ ਰੱਖ ਕੇ ਅਸੀਂ ਪੈਸੇ ਲੈ ਲੈਨੇ ਤੇ ਪਾ ਦੇਣੇ। ਸਾਨੂੰ ਧਮਕੀ ਦਿੱਤੀ ਹੈ ਵੀ ਕਿਸੇ ਨੂੰ ਫੋਨ ਨਹੀਂ ਕਰਨਾ, ਤੀਸਰੇ ਬੰਦੇ ਕਿਸੇ ਨੂੰ ਦੱਸਣਾ ਨਹੀਂ ਹੈਗਾ ਵੀ ਇੰਨੀ ਗੱਲ ਤੁਹਾਨੂੰ ਅਸੀਂ ਕਹੀ ਆ। ਸੁਨਿਆਰੇ ਕੋਲੋਂ ਆਏ ਅਸੀਂ, ਸੁਨਿਆਰੇ ਨੇ ਸਾਨੂੰ ਕਿਹਾ, ਆਂਟੀ ਗੱਲ ਕੀ ਹੋਈ ਆ ਵੀ ਸਾਨੂੰ ਦੱਸੋ, ਤੁਸੀਂ ਘਬਰਾਏ ਬੜੇ ਆ। ਤੇ ਮੈਂ ਕਿਹਾ ਬੇਟਾ ਹੌਲੀ ਗੱਲ ਕਰੋ ਉਹਦੇ ਸੁਣ। ਕਹਿੰਦੇ ਨਹੀਂ, ਤੁਸੀਂ ਗੱਲ ਕਰੋ ਸਾਡੇ ਨਾਲ, ਮੈਨੂੰ ਗੱਲ ਦੱਸੋ, ਇੱਧਰ ਆਣ ਕੇ ਗੱਲ ਦੱਸੋ। ਫਿਰ ਮੈਂ ਉਹ ਬੱਚੇ ਨਾਲ ਗੱਲ ਕੀਤੀ ਆ, ਉਹ ਬੱਚੇ ਨੇ ਫਿਰ ਇਹ ਭਾਜੀ ਨਾਲ ਗੱਲ ਕੀਤੀ ਆ, ਡਾਕਟਰ ਨਾਲ, ਉਹਨਾਂ ਨੇ ਸਹਾਇਤਾ ਕੀਤੀ, ਫਿਰ ਸਾਰਿਆਂ ਨੂੰ ਦੱਸਿਆ। ਫਿਰ ਇਹ ਬੱਚੇ ਆਏ, ਇਹਨਾਂ ਨੇ ਧਮਕੀ ਦਿੱਤੀ ਇਹਨਾਂ ਨੂੰ। ਹਾਂ, ਮੈਂ ਬੇਟੇ ਨੂੰ ਫੋਨ ਕੀਤਾ, ਬੇਟਾ ਕਹਿੰਦਾ ਮੇਰੇ ਨਾਲ ਕੋਈ ਇੱਦੀ ਗੱਲ ਹੀ ਨਹੀਂ ਹੋਈ, ਮੈਂ ਤੇ ਆਪਣੇ ਕੰਮ ਤੇ ਹੈਗਾ ਵਾਂ। ਹਾਂ, ਜਾਵਾਂਗੇ, ਕੰਪਲੇਨ ਕਰਾਵਾਂਗੇ ਭਾਜੀ। ਹਾਂਜੀ।
ਮੈਂ ਸਰ ਇੱਧਰੋਂ ਅਮਿਤ ਜੀ ਕੋ ਆਇਆ, ਸੁਨਿਆਰੇ ਜੀ ਕੋ, ਤੇ ਉਹਨਾਂ ਨੇ ਇੱਥੇ ਇਹਨਾਂ ਦੇ ਨਾ ਘਬਰਾਏ ਪਏ ਸੀ ਪੂਰੇ ਵੀ ਕੀ ਗੱਲ ਹੋਈ। ਮੈਂ ਉਹਨਾਂ ਨੂੰ ਪੁੱਛਿਆ ਕੀ ਗੱਲ ਹੋਈ ਆ, ਉਹਨਾਂ ਨੇ ਕਿਹਾ ਕਿ ਇੱਦਾਂ ਤਾਂ ਇਹਨਾਂ ਨੂੰ ਫੇਕ ਕਾਲ ਆਈ ਆ, ਇਹ ਉਹ ਕਹਿੰਦੇ ਪਏ ਕਿ ਮੁੰਡੇ ਨੂੰ ਪੈਸੇ ਪਾਓ ਤੇ ਤੁਹਾਡਾ ਮੁੰਡਾ ਇਸ ਤਰ੍ਹਾਂ ਇਸ ਤਰ੍ਹਾਂ ਫੜਿਆ ਗਿਆ ਵਾ। ਮੈਂ ਇਹਨਾਂ ਨੂੰ ਕਿਹਾ ਕਿ ਉਹ ਬਿਲਕੁਲ ਫਰੋਡ ਆ, ਤੁਸੀਂ ਪੈਸੇ ਨਹੀਂ ਪਾਣੇ, ਮੈਨੂੰ ਦੱਸੋ ਵੀ ਕੀ ਕਿੱਥੋਂ ਫੋਨ ਆਇਆ। ਮੈਂ ਇਹਨਾਂ ਦਾ ਫੋਨ ਫੜਿਆ, ਮੈਂ ਉਹਨਾਂ ਨਾਲ ਫੋਨ ਤੇ ਗੱਲ ਕੀਤੀ। ਫਿਰ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਕਿ ਤੁਸੀਂ ਕਿੱਥੋਂ ਬੋਲਦੇ ਹੋ? ਫਿਰ ਉਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਰਮੇਸ਼ ਜੀ ਨਾਲ ਗੱਲ ਕਰਾਓ। ਮੈਂ ਕਿਹਾ, ਰਮੇਸ਼ ਜੀ ਕੌਣ ਨੇ? ਮੈਂ ਕਿਹਾ ਮੈਨੂੰ ਦੱਸੋ ਤੁਸੀਂ ਕਿੱਥੋਂ ਬੋਲਦੇ ਜੇ? ਫਿਰ ਮੈਂ ਉਹਨਾਂ ਨਾਲ ਗੱਲ ਕੀਤੀ, ਮੈਂ ਉਹਨਾਂ ਨੂੰ ਬੋਲਿਆ, ਫਿਰ ਉਹਨਾਂ ਨੂੰ ਉਹ ਦਵਾ ਦਾ ਫੋਨ ਕੱਟ ਗਏ ਨੇ। ਫਿਰ ਮੈਂ ਉਸ ਤੋਂ ਬਾਅਦ ਫਿਰ ਉਹਨਾਂ ਨੂੰ ਫੋਨ ਕੀਤਾ ਵਾ, ਫਿਰ ਉਹਨਾਂ ਨੇ ਫੋਨ ਕੱਟੀ ਜਾਂਦੇ ਨੇ। ਇਸ ਕਰਕੇ ਕਿ ਸਾਰਿਆਂ ਨੂੰ ਇਹ ਨਿਰਦੇਸ਼ ਦਿੱਤਾ ਜਾਂਦਾ ਹੈ ਕਿ ਇਹ ਜਿੰਨੀਆਂ ਵੀ ਕਾਲਾਂ ਆ ਰਹੀਆਂ, ਸਾਰੀਆਂ ਫਰੋਡ ਕਾਲਾਂ ਆ ਰਹੀਆਂ ਵਾ, ਇਹ ਤੋਂ ਬਚੋ ਤੇ ਕਿਸੇ ਨੂੰ ਇਸ ਤਰ੍ਹਾਂ ਪੈਸੇ ਪਾਉਣ ਦੀ ਕੋਈ ਲੋੜ ਨਹੀਂ ਹੈਗੀ, ਸਾਰੀਆਂ ਫੇਕ ਕਾਲਾਂ ਹੈਗੀਆਂ ਜੀ।
ਦੋਸਤੋ, ਅੱਜ ਕੱਲ੍ਹ ਜਦੋਂ ਵੀ ਤੁਸੀਂ ਆਪਣੇ ਫੋਨ ਤੋਂ ਕਿਸੇ ਨੂੰ ਕਾਲ ਕਰਦੇ ਹੋ ਤਾਂ ਸਭ ਤੋਂ ਪਹਿਲਾਂ ਤੁਹਾਨੂੰ ਸਰਕਾਰ ਵੱਲੋਂ ਇੱਕ ਹਦਾਇਤ ਜਾਰੀ ਕਰਦਿਆਂ ਇੱਕ ਮੈਸੇਜ ਦਿੱਤਾ ਜਾਂਦਾ ਹੈ, ਜਿਸ ਵਿੱਚ ਕਿਹਾ ਜਾਂਦਾ ਹੈ ਕਿ ਤੁਹਾਨੂੰ ਕਿਸੇ ਵੀ ਅਣਜਾਣ ਨੰਬਰਾਂ ਤੋਂ ਕੋਈ ਫੋਨ ਕਾਲ ਆਉਂਦੀ ਹੈ ਔਰ ਪੈਸਿਆਂ ਦੀ ਡਿਮਾਂਡ ਕੀਤੀ ਜਾਂਦੀ ਹੈ ਤਾਂ ਉਹ ਇੱਕ ਸਾਈਬਰ ਅਪਰਾਧ ਹੋ ਸਕਦਾ ਹੈ, ਕਿਉਂਕਿ ਅੱਜ ਕੱਲ੍ਹ ਇਹੋ ਜਿਹੇ ਮਾਮਲੇ ਬਹੁਤ ਵੱਧ ਰਹੇ ਹਨ ਔਰ ਇਸੇ ਤਰ੍ਹਾਂ ਮਾਮਲਾ ਇੱਕ ਅੱਜ ਇਸ ਪਰਿਵਾਰ ਨਾਲ ਵੀ ਹੋਣ ਜਾ ਰਿਹਾ ਸੀ, ਲੇਕਿਨ ਕੁਝ ਸੂਝਵਾਨ ਵਿਅਕਤੀਆਂ ਦੇ ਵਿੱਚ ਆਉਣ ਕਾਰਨ ਇਹਨਾਂ ਦਾ ਬਚਾਅ ਹੋ ਗਿਆ, ਕਿਉਂਕਿ ਇਹਨਾਂ ਨੂੰ ਕੋਈ ਕਾਲ ਆਈ ਅਣਜਾਣ ਨੰਬਰ ਤੋਂ, ਤੁਹਾਡੇ ਬੇਟੇ ਨੂੰ ਅਰੈਸਟ ਕਰ ਲਿਆ ਗਿਆ ਹੈ ਅਤੇ ਇਹਨਾਂ ਕੋਲੋਂ 30,000 ਰੁਪਏ ਦੀ ਡਿਮਾਂਡ ਕੀਤੀ ਗਈ, ਪਰ ਇਹਨਾਂ ਦੀ ਸੂਝ-ਬੂਝ ਔਰ ਜਿਨ੍ਹਾਂ ਕੋਲੇ ਇਹਨਾਂ ਨੇ ਪਹੁੰਚ ਕੀਤੀ ਉਹਨਾਂ ਦੀ ਸੂਝ-ਬੂਝ ਕਾਰਨ ਇਹਨਾਂ ਨਾਲ ਇਹ ਠੱਗੀ ਹੋਣ ਤੋਂ ਬਚਾਅ ਹੋ ਗਿਆ। ਸੋ ਸਾਡੇ ਵੱਲੋਂ Fastway ਨਿਊਜ਼ ਟੀਮ ਵੱਲੋਂ ਵੀ ਆਪ ਜੀ ਨੂੰ ਸਭ ਨੂੰ ਇਹੋ ਹੀ ਇੱਕ ਅਪੀਲ ਹੈ ਕਿ ਇਹੋ ਜਿਹੇ ਫੋਨ ਕਾਲ ਆਉਣ ਤੇ ਉਹਨਾਂ ਨੂੰ ਇਗਨੋਰ ਕਰੋ ਜਾਂ ਫਿਰ ਉਸ ਦੀ ਪੁਲਿਸ ਕੰਪਲੇਂਟ ਜ਼ਰੂਰ ਕਰੋ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ ਦੀ ਰਿਪੋਰਟ।